ਤਾਨੋ ਵਾਲਾ ਰੋਡ ਤੋਂ ਰਹਿਣ ਵਾਲੀ ਆ ਮੇਰਾ ਨਾਮ ਪ੍ਰਵੀਨ ਮੱਤਾ ਗੱਲਬਾਤ ਅੱਜ ਦੀ ਰਾਤੀ ਨੂੰ 1:00 ਵਜੇ ਸਵਾ 1:00 ਵਜੇ ਮਾਰ ਖੜਾ ਤਿਆ ਹੋਇਆ ਤੇ ਮੈਂ ਬਾਹਰ ਇਸਰਲਾ ਆਪਣੇ ਕਰਟਨ ਤੋਂ ਦੇਖਿਆ ਚਾਰ ਆਦਮੀ ਸਾਡੇ ਬਾਹਰ ਜਿਹੜੇ ਸੀ ਬੈਠੇ ਸੀ ਉਹਨਾਂ ਕੋਲ ਰੱਜ ਰੱਜੇ ਵੱਡੀਆਂ ਡੰਗਾਂ ਦਿਨਾਂ ਉਸ ਤੋਂ ਬਾਅਦ ਮੈਂ ਆਇਆ ਫੋਨ ਫੜ ਕੇ ਤੇ ਆਪਣੇ પતિ ਦੇ ਨੂੰ ਫੋਨ ਕਰਤਾ ਕਿ ਮਨੀ ਇਸੇ ਸਾਡੇ ਘਰ ਨਾਲ ਕੋਈ ਬੰਦੇ ਆ ਗਏ ਆ ਬਾਹਰ ਤੇ ਤੁਸੀਂ ਕਿਤੇ ਰਾਜ ਉਨੀ ਦੇਰ ਨੂੰ ਐਵੇਂ ਉੱਠ ਗਏ ਇਹਨਾਂ ਨੇ ਆਪਣਾ ਜਿਹੜਾ ਸੀ ਵੈਪਨ ਉਹ ਫਾੜ ਲਿਆ ਉਹਨਾਂ ਨੇ ਜਿਹੜਾ ਸੀ ਸਾਡੀ ਗ੍ਰੀਲ ਕੱਟ ਕੇ ਬਾਹਰ ਉਹਦੇ ਤੋਂ ਇੱਕ ਛੜਕ ਤੇ ਨੂੰਪਾ ਲੱਗ ਗਿਆ ਕਿ ਬਾਹਰ ਕੋਈ ਹੈਗਾ ਗ੍ਰੀਲ ਉਹਨਾਂ ਨੇ ਜਿਸੇ ਨਾਲ ਫੋਨ ਕੀਤਾ ਉਹਨਾਂ ਨੇ ਦੇਖਿਆ ਕਿ ਇਹ ਜਨਾਨੀ ਤੇ ਫੋਨ ਕਰਨ ਲੱਗੀ ਸਭ ਨੂੰ ਉਹ ਅੰਦਰ ਆ ਗਈ ਉਹਨਾਂ ਨੇ ਸਾਨੂੰ ਇੱਕਦਮ ਘੇਰਾ ਪਾ ਲਿਆ ਸਾਡੀ ਕਮਲੀ ਨੂੰ ਪਹਿਲੇ ਕਹਿੰਦੇ ਦਰਵਾਜ਼ਾ ਖੁਲਾ ਫਿਰ ਉਹਨਾਂ ਨੇ ਆਪੇ ਹੀ ਦਰਵਾਜ਼ਾ ਥਾੜਾ ਜਿਹਾ ਕੁੰਡੀਆਂ ਛੋੜ ਕੇ ਅੰਦਰ ਆ ਗਏ ਸਾਰਾ ਕੁਝ ਮਤਲਬ ਪਰ ਮੇਰੀ ਜੂਲੀ ਜੀ ਨੂੰ ਮੈ ਪਾਈ ਹੋਈ ਸੀ ਲੱਗੀ ਇਹਨਾਂ ਦੇ ਵੀ ਸਿਰ ਤੇ ਉਹਨਾਂ ਨੇ ਬਹੁਤ ਜ਼ਿਆਦਾ ਖੱਟਾ ਮਾਰੀਆਂ ਉਹਨਾਂ ਕੋਲ ਅਠਾ ਨੌਾ ਕੋਲ 22 ਸੀ ਜਿਹੜਾ ਕੋਈ ਬਿਅਰ ਨਹੀਂ ਡਾਂ ਗੰਡੂਆਂ ਦਾ ਸੀ ਇਹ ਕਿਨੇ ਤੇ ਕੈਂਚੀ ਸ਼ਾਇਦ ਮਾਰੀ ਆ ਉਹਨਾਂ ਕੋਲੋਂ ਥੋੜੀਆਂ ਵੀ ਸੀ ਰੇਤੀਆਂ ਵੀ ਸੀ ਉਹ ਕੀ ਕਹਿੰਦੇ ਥੈਨੀਆਂ ਛੂਨੀਆਂ ਸਾਰਾ ਸਮਾਨ ਸੀ ਉਹ ਆਈ ਸੀ ਯੂ ਵਿੱਚ ਹੈਲੇ ਯੋ ਯੂ ਨੋ ਹਸਪੀਟਲ ਆ ਰਿਹਾ ਹੈ ਜੀ ਪੁਲਿਸ ਨੇ ਮੇਰੇ ਪਤੇ ਤੇ ਨੇ ਇਨਫੋਰਮ ਕਰਤਾ ਕਿ ਅਸੀਂ ਉਹਨਾਂ ਦੇ ਘਰ ਚੱਲੇ ਆ ਤਾਂ ਤੁਸੀਂ ਵੀ ਨਾਲ ਹੀ ਉੱਥੇ ਪਹੁੰਚ ਜਾਓ ਇਹ ਸਾਡਾ ਡਿਪੂ ਅਧਿਕਾਰ ਐਜ਼ ਕੋਈ ਵੀ ਮਾਰਦਾ ਫੋਨ ਵੀ ਸੀ। ਉਹ ਰਾਤ 3:30 ਵਜੇ ਕੋਈ ਦਾ ਫੋਨ ਆਇਆ ਕਿ ਸਰਕਾਰ ਬੰਦੇ ਪੈ ਗਿਆ ਤੇ ਉਸੇ ਲਈ ਟਾਈਮ ਵੇਸ ਨਹੀਂ ਕੀਤਾ ਤੇ ਆਪਾਂ ਮੈਂ ਤੇ ਵੱਡੇ ਭਾਈ ਆਪਾਂ ਆ ਗਏ। ਤੇ ਉਦੋਂ ਬੰਦੇ ਅੰਦਰ ਹੀ ਸੀਗੇ। ਆਪਾਂ ਮੌਕੇ ਤੇ ਸਾਡਾ ਉਹਨਾਂ ਨਾਲ ਮੁਕਾਬਲਾ ਹੋ ਗਿਆ। ਤੇ ਪਹਿਲਾਂ ਦੋ ਬੰਦੇ ਸੀਗੇ ਅਸੀਂ ਫਾਇਰ ਕੀਤੇ। ਦੋ ਬੰਦੇ ਪਹਿਲਾਂ ਭੱਜ ਗਏ ਉਸ ਤੋਂ ਬਾਅਦ ਅੰਦਰ ਆਏ ਤੇ ਅੰਦਰ ਚਾਰ ਬੰਦੇ ਹੋਰ ਸੀਗੇ ਅੱਛਾ ਉਹਨਾਂ ਨਾਲ ਸਾਡਾ ਮੁਕਾਬਲਾ ਹੋਇਆ ਵਾ ਤੇ ਚਾਰ ਬੰਦੇ ਜਦੋਂ ਉਹ ਵੀ ਭੱਜ ਗਏ ਫਿਰ ਇੱਕ ਬੰਦਾ ਹੋਰ ਨਿਕਲਿਆ ਬਾਅਦ ਵਿੱਚ ਭੱਜ ਗਿਆ ਉਹ ਕਾਫੀ ਮੁਕਾਬਲਾ ਹੋਣ ਤੋਂ ਬਾਅਦ ਉਹ ਫੇਰ ਦੁਬਾਰਾ ਆਇਆ ਤੇ ਉਹਨਾਂ ਨੇ ਫਾਰਕ ਕਰਨੇ ਸ਼ੁਰੂ ਕਰ ਦਿੱਤੇ ਫਿਰ ਹੀ ਅੰਦਰੋਂ ਫਾਇਰ ਕੀਤੇ ਜਿਹੜੇ ਕਿ ਉਹ ਭੱਜ ਗਏ ਹਾਂਜੀ ਭੋਏ ਦਾ ਸਾਰਾ ਸੋਨਾ ਲੈ ਗਏ ਜੀ ਠਟਾ ਸਾਡੇ ਵੀ ਲੱਗੀਆਂ ਉਹਨਾਂ ਦੇ ਵੀ ਲੱਗੀਆਂ ਸਾਡੇ ਕਿਹਨੇ ਲੱਗੀਆਂ ਵੱਡੇ ਭਾਈ ਦੇ ਲੱਗੀਆਂ ਫੁਖੜ ਜਿਹੇ ਲੱਗੀਆਂ ਸੇਟ ਆ ਤੇ ਆ ਤੇ ਉਹਨਾਂ ਨੇ ਡੰਗਾ ਮਾਰਿਆ ਅਹੀਂ ਜੋ ਅਹੀਂ ਆ ਰਹੇ ਹੈਗੇ ਉਹਦਾ ਫੋਨ ਕਰਤਾ ਹੈਗਾ ਪਰ ਉਸ ਦੇ 2 ਮਿੰਟ ਵਿੱਚ ਐਕਸ਼ਨ ਲਿਆ ਫੋਨ ਵੀ ਆ ਗਿਆ 2 ਮਿੰਟ ਜੀ ਨਜ਼ਾਰਾ ਤਾਂ ਮੈਨੂੰ ਕੋਈ 1:29 30 ਮਿੰਟ ਦੇ ਵਿੱਚ ਮਨੀਸ਼ ਦਾ ਫੋਨ ਆਇਆ ਵਾ ਕਿ ਇਸ ਦਾ ਉਹ ਬੰਦੇ ਪੈ ਗਿਆ ਅਸੀਂ ਵਿਦਰ ਨੋਟ ਪਿੰਨ ਤੋਂ 4 ਮਿੰਟ ਦੇ ਚਾਲੀਪੋਰ ਸਾਰੀ ਅਸੀਂ ਇੱਥੇ ਪਹੁੰਚੇ ਆ ਤੇ ਉਹਨੇ ਜਦੋਂ ਸਿਰਫ 30 ਕਿਲੋ ਦਾ ਸਾਕ ਪਿਆ ਜਿਹੜੇ ਬੰਦੇ ਨਿਕਲ ਜੇ ਸੀਗੇ ਤੇ ਬਹੁਤ ਜਲਦੀ ਬੰਦੇ ਜਿਹੜੇ ਆ ਸਾਡੀ ਗ੍ਰਿਫਤੀ ਹੋਣਗੇ ਉਹ ਫੜ ਲਵਾਂਗੇ ਯਾ ਸਾਡੇ ਸੀਨੀਅਰਸ ਲੈਵਲੋਂ ਇਸ ਸਾਲ ਬੜੀਆਂ ਸਖਤ ਦਾਤਾਂ ਦੇ ਵੀ ਬੰਦੇ ਕਿਸੇ ਤਰ੍ਹਾਂ ਬਖਸ਼ਨੇ ਨੀਆ ਉਹਨਾਂ ਨੂੰ ਖੜਿਆ ਗਿਆ। ਸਮਾਨ ਦਾ ਇੱਕ ਦਸੋਣਾ ਪੁਰਾਣਾ ਲੈ ਕੇ ਗਏ ਨੇ ਕਿੰਦਾ ਇੱਕ ਪ੍ਰੋਫੈਸਰ ਚਲੋ ਚਾਹਨਾ ਤੇ ਟੂਰੀਆ ਨੇ। ਉਹਨਾਂ ਦੇ ਸਪਲਾਈ ਹੈ ਦੀ ਵੱਧਿਆ ਸਿੱਟਾ ਕੋਈ ਪਾਰਿਆ ਨਹੀਂ।